ਉਹ ਤੁਹਾਡੀ ਬਰਾਦਰੀ ਦੇ ਵਿੱਚੋਂ ਸੀ, ਜਿਹਦਾ ਬੰਦ ਬੰਦ ਕੱਟਿਆ ਗਿਆ। ਭਾਈ ਮਨੀ ਸਿੰਘ ਜਿਹੜਾ ਕਹਿੰਦਾ, ਜਦੋਂ ਜਲਾਦ ਗੁੱਟ ਵੱਢਣ ਲੱਗਾ ਤੇ ਭਾਈ ਮਨੀ ਸਿੰਘ ਨੇ ਇਹ ਗੱਲ ਕਹੀ ਸੀ, ਜਲਾਦਾ ਉਹ ਤੈਨੂੰ ਹੁਕਮ ਹੋਇਆ ਬੰਦ ਬੰਦ ਕੱਟਣ ਦਾ, ਆਹ ਬੰਦ ਮੇਰਾ ਆਹ ਜਿਹੜਾ ਪੋਟਾ ਇੱਥੋਂ ਬਣਦਾ। ਇਹ ਪਰਿਵਾਰ ਸ਼ਿਕਲੀਗਰ ਬਰਾਦਰੀ ਇਹ ਕੁਰਬਾਨੀ ਵਾਲੀ ਕੌਮ ਹੈ ਤੇ ਮੈਂ ਸਮਝਦਾ ਕੁਰਬਾਨੀਆਂ ਵਾਲੀ ਕੌਮ ਨੇ। ਜਿੱਦਣ Jile Singh ਮੇਰੇ ਕੋਲ ਲੁਧਿਆਣੇ ਗਿਆ ਤੇ ਮੈਂ ਪ੍ਰਧਾਨ ਸਾਹਿਬ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨਾਲ, ਲਸੋਈ ਸਾਹਿਬ ਨਾਲ ਇਹਨਾਂ ਦੀ ਗੱਲ ਕਰਵਾਈ ਤੇ ਮੈਂ ਕਿਹਾ ਹੁਣ ਸਮਾਂ ਜ਼ਿਆਦਾ ਸੋਚਣ ਦਾ ਨਹੀਂ, ਹੁਣ ਵਿਚਾਰਨ ਦਾ ਨਹੀਂ, ਹੁਣ ਤਗੜੇ ਹੋਵੋ। ਤੁਹਾਡੇ ਹਰ ਜ਼ਿਲ੍ਹੇ ਦੇ ਵਿੱਚ ਪੰਜ ਪੰਜ ਸੱਤ ਸੱਤ ਮਹੱਲੇ ਨੇ, ਪਿੰਡ ਨੇ, ਤੇ ਫਿਰ ਹੁਣ ਤਗੜੇ ਹੋ ਗਏ ਨਾ, ਫਿਰ ਵਾਗਡੋਰ ਸੰਭਾਲੋ। ਵਾਰਸ ਪੰਜਾਬ ਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਵਾਰਸ ਹੈ, ਨਾਲ ਤੁਸੀਂ ਵੀ ਉੱਦਾਂ ਦੇ ਵਾਰਸ ਹੋ ਤੇ ਵਾਰਸ ਸੱਚੇ ਸੁੱਚੇ ਬਣੀਏ। ਤੇ ਵੀਹ ਸੌ ਸਤਾਈ ਦੇ ਵਿੱਚ ਜਿਹੜਾ ਆਪਾਂ ਸੋਚਿਆ ਕਰਦੇ ਸੀ ਕਿ ਸਰਕਾਰੇ ਖਾਲਸਾ ਮੌਕੇ ਕਿਸੇ ਨੇ ਕੁੱਤੇ ਦੇ ਗਲ 'ਚ ਕੈਂਠਾ ਪਾ ਦਿੱਤਾ ਸੀ ਤੇ ਕੁੱਤਾ ਸ਼ਾਮ ਨੂੰ ਘੁੰਮ ਕੇ ਘਰੇ ਆ ਗਿਆ ਸੀ, ਕਿਸੇ ਦੀ ਜੁਰਤ ਨਹੀਂ ਸੀ ਪਈ। ਤੇ ਜੇ ਆਪਾਂ ਚਾਹੁੰਦੇ ਆ ਉਸ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੇਖਣਾ ਤੇ ਕਿਰਪਾ ਕਰ ਦਿਓ ਵੀਹ ਸੌ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣਾਉਣ ਲਈ ਅੱਜ ਤੋਂ ਕਮਰ ਕੱਸੇ ਕਰ ਲਓ, ਪਿੰਡਾਂ 'ਚ ਵੜ ਜਾਓ, ਮਹੱਲਿਆਂ 'ਚ ਵੜ ਜਾਓ ਤੇ ਤਗੜੇ ਹੋ ਜਾਓ ਤੇ ਸੱਚ ਦੇ ਪਹਿਰਾ ਦਿੰਦੇ ਹੋਏ ਭਾਈ ਅੰਮ੍ਰਿਤਪਾਲ ਨੂੰ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣਾ ਦਈਏ, ਤਾਂ ਹੀ ਪੰਥ, ਗ੍ਰੰਥ ਤੇ ਪੰਜਾਬ ਦਾ ਭਲਾ ਹੋ ਜਾਏਗਾ। ਇੰਨੀਆਂ ਬੇਨਤੀਆਂ ਕਰਦਾ Jile Singh ਦਾ, ਸ਼ਿਕਲੀਗਰ ਭਾਈਚਾਰੇ ਦਾ, ਫਿਕਰ ਸਿੰਘ ਜੀ ਦਾ ਤੇ।